ਦੇਖੋ, ਦੋ ਦਿਨ ਪੈਂਦਾ ਆਇਆ MLA Labh Singh Ugoke. ਧੰਨਵਾਦ ਕਰਦੇ ਆ ਪਿੰਡ ਪਹੁੰਚਣ ਦਾ। ਕੋਈ ਨਾ, ਆਪਣੇ ਆਪਣੇ MLA ਆਪਣੇ ਜਵਾਨ ਤੋਂ। MLA ਸਾਹਿਬ, ਇੱਕ ਬੇਨਤੀ ਆ ਤੁਹਾਡੇ ਮੂਹਰੇ। ਤੁਹਾਡਾ ਪੰਜਾਬ 'ਚ ਜਿਹੜਾ ਹੈਲਥ ਪ੍ਰਤੀ ਮੁਹੱਲਾ ਕਲੀਨਿਕ ਆ, ਇਸ ਦਾ ਅਸੀਂ welcome ਕਰਦੇ ਹਾਂ, ਪਰ ਸਾਡੀ ਬੇਨਤੀ ਆ ਵੀ 20,000 ਦੀ 25,000 ਦੀ ਆਬਾਦੀ ਆ ਸਹਿਣਾ, ਵੀ ਸਾਡਾ ਜਿਹੜਾ ਮੁੱਢਲਾ ਸਿਹਤ ਕੇਂਦਰ ਆ, ਇਹਨੂੰ ਬੰਦ ਨਾ ਕੀਤਾ ਜਾਵੇ। ਤੁਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਤੁਸੀਂ ਸਾਥੋਂ ਜਗ੍ਹਾ ਲੈ ਲਓ, ਜਿੱਥੇ ਵੀ ਤੁਹਾਨੂੰ ਠੀਕ ਲੱਗਦੀ ਆ, ਲੋਕ ਸਮਝਣਗੇ, ਜਗ੍ਹਾ ਤੁਹਾਨੂੰ ਦੇ ਦਿਆਂਗੇ, ਉੱਥੇ ਤੁਸੀਂ ਬਿਲਡਿੰਗ ਬਣਾ ਕੇ ਸ਼ੁਰੂ ਕਰ ਲਓ। ਜੇ ਤੁਹਾਡੇ ਕੋਲੇ ਫੰਡਸ ਦੀ ਕੋਈ ਕਮੀ ਆ, ਤੁਹਾਨੂੰ ਪੰਚਾਇਤ ਬਣੀ ਬਣਾਈ ਬਿਲਡਿੰਗ ਦੇਵੇਗੀ। ਸੋ ਦੇਖੋ, ਟੱਲੇਵਾਲ ਵਾਲਿਆਂ ਨੇ ਵਿਰੋਧ ਕਰਤਾ, ਉੱਥੇ ਨਹੀਂ ਬਣਿਆ। ਰੂੜੇ ਕੇ ਵਾਲੇ ਵਿਰੋਧ ਕਰੀ ਜਾਂਦੇ ਆ। ਅਸੀਂ ਤੁਹਾਡੀਆਂ ਸਿਹਤ ਸਹੂਲਤਾਂ ਜਿਹੜੀਆਂ ਸਮਾਜ ਪ੍ਰਤੀ ਕੰਮ ਕਰੋਗੇ, ਉਸ ਦਾ ਅਸੀਂ welcome ਕਰਾਂਗੇ, ਪਰ ਇਹ ਨਹੀਂ ਵੀ ਐਡੀ ਵੱਡੀ ਪਿੰਡ ਦੇ ਆਬਾਦੀ ਵਾਲੇ ਪਿੰਡ ਨੂੰ। ਦੇਖੋ, ਮੁਹੱਲਾ ਕਲੀਨਿਕ ਤੁਸੀਂ ਜੇ ਬਣਾਉਣਾ, ਛੋਟੇ ਪਿੰਡਾਂ 'ਚ ਬਣਾ ਲਓ। ਸਾਡੇ ਇੱਥੇ ਵੋਟਾਂ 'ਚ ਤੁਸੀਂ ਬਾਜ਼ਾਰ 'ਚ ਇਹ ਗੱਲ ਕਹਿ ਕੇ ਆਏ ਹੋ ਵੀ ਅਸੀਂ ਇਹਨੂੰ ਹਸਪਤਾਲ ਨੂੰ ਵੱਡਾ ਅਪਗ੍ਰੇਡ ਕਰਾਂਗੇ, 17 ਬਿਸਤਰਿਆਂ ਦਾ ਹਸਪਤਾਲ ਦੇਵਾਂਗੇ। ਸੋ ਅੱਜ ਇਹ ਕਿਉਂ ਬਾਜ਼ਾਰ 'ਚ ਸਾਰੇ ਤੁਹਾਡੇ ਵਰਕਰਾਂ ਨੇ।
ਮੈਂ ਤਾਂ ਕਿਹਾ ਨਹੀਂ, ਕਿੱਥੇ ਕਿਹਾ? ਨਹੀਂ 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 ਨਹੀਂ, ਮੇਰੀ ਦਿਖਾਓ ਕਿੱਥੇ ਕਿਹਾ ਮੈਂ?
ਚਲੋ, ਤੁਸੀਂ ਅਪਗ੍ਰੇਡ ਨਹੀਂ ਕਰਨਾ ਤਾਂ ਡੀਗ੍ਰੇਡ ਕਰ ਦਿਓ।
ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ।
ਨਹੀਂ, ਝੂਠ ਨਹੀਂ ਮੈਂ ਬੋਲਦਾ, ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ, ਨਾ ਮੈਂ ਝੂਠ ਬੋਲਿਆ, ਨਾ ਬੋਲਣਾ।
ਹਾਂ, ਇਹ ਚੀਜ਼ ਨੂੰ ਝੂਠ ਨਹੀਂ ਬੋਲਣਾ। ਮੈਂ ਗੱਲ ਦੱਸ ਕਿਹੜੀ ਚੱਲ ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ,
ਆਹ ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆਏ ਦੀ ਇੱਥੇ।
ਰਿਸਪੈਕਟ ਤੇਰੀ ਵੀ ਅਸੀਂ ਕਰਦੇ ਆ।
ਆ ਫਿਰ ਇਹ ਕੀ ਗੱਲ ਹੈ?
ਤੈਨੂੰ ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ ਹੁਣ।
ਆਹ ਦੇਖੋ ਜੀ।
ਆ ਉਰੇ ਮੇਰੇ ਸਹਿਣੇ ਦੇ ਬਸ਼ਿੰਦੇ ਬੈਠੇ ਆ, ਜਿਨ੍ਹਾਂ ਦੇ ਦੱਸਣ ਦੀ ਗੱਲ ਆ ਕਿ 10 ਸਾਲਾਂ ਬਾਅਦ ਇੱਥੇ ਜਿਹੜਾ ਡਾਕਟਰ ਆਇਆ।
ਬਿਲਕੁਲ ਜੀ।
ਮੁਹੱਲਾ ਕਲੀਨਿਕ ਦੇ ਵਿੱਚ ਪੂਰਾ ਸਟਾਫ ਹੈ ਜੀ, ਜਿੱਥੇ ਟੈਸਟ ਵੀ ਫ੍ਰੀ ਹੋਣਗੇ 41 ਤੇ 71 ਜਿਹੜੀਆਂ ਦਵਾਈਆਂ ਨੇ ਉਹ ਵੀ ਫ੍ਰੀ ਆਫ ਕਾਸਟ ਮਿਲਣਗੀਆਂ ਜੀ। ਸੋ ਪੂਰੇ ਚੰਗਾ ਜਿਹੜਾ ਸਟਾਫ ਆਊਗਾ। ਹੁਣ ਇਹਦੇ 'ਚ ਕੀ ਹੁੰਦਾ ਕਿ ਜਿਹੜੇ ਸਾਡੇ ਸ਼ਹਿਰ ਨੇ, ਜਿੰਨੇ ਵੱਡੇ ਹਸਪੀਟਲ ਨੇ, ਸਾਡੇ ਬਜ਼ੁਰਗ ਨੇ ਜਿਹੜੇ ਜਾਂ ਔਰਤਾਂ ਨੇ, ਉਹ ਕਈ ਵਾਰੀ ਘਰੇ ਕੋਈ ਬੰਦਾ ਨਹੀਂ ਹੁੰਦਾ ਤੇ ਉਹ ਹਸਪੀਟਲ ਨਹੀਂ ਜਾ ਸਕਦੇ। ਪਰ ਇੱਥੇ ਮੁਹੱਲਾ ਕਲੀਨਿਕ ਖੁੱਲ੍ਹਣ ਦੇ ਨਾਲ ਬਜ਼ੁਰਗ ਵੀ, ਬੱਚੀਆਂ ਵੀ, ਔਰਤਾਂ ਵੀ ਆ ਕੇ ਇੱਥੇ ਆਪਣਾ ਜਿਹੜਾ ਇਲਾਜ ਆ ਉਹ ਕਰਵਾ ਸਕਦੀਆਂ। ਜਿਹੜੇ ਟੈਸਟਾਂ ਦੀ ਰਿਪੋਰਟ ਆ ਉਹ ਅਗਲੇ ਦਿਨ ਮਿਲਣੀ ਆ। ਦਵਾਈਆਂ ਬਿਲਕੁਲ ਫ੍ਰੀ ਨੇ ਇੱਥੇ, ਟੈਸਟ ਵੀ ਫ੍ਰੀ ਨੇ, ਬਕਾਇਦਾ ਸਾਰਾ ਆਨਲਾਈਨ ਸਿਸਟਮ ਹੈ। ਔਰ ਉਹਨਾਂ ਦੇ ਫੋਨ 'ਤੇ ਵੀ ਉਹਨਾਂ ਦੀ ਜਿਹੜੀ ਮੈਡੀਕਲ ਰਿਪੋਰਟ ਆ ਉਹਨਾਂ ਦੇ ਫੋਨ 'ਤੇ ਵੀ ਜਾਊਗੀ। ਮੰਨ ਲਓ ਕਈ ਵਾਰੀ ਉਹ ਆਪਣੀ ਰਿਸ਼ਤੇਦਾਰੀ 'ਚ ਚਲੇ ਜਾਂਦੇ ਆ, ਤਾਂ ਉਹਨਾਂ ਨੂੰ ਕਾਗਜ਼ ਚੱਕਣ ਦੀ ਲੋੜ ਨਹੀਂ। ਉਹਨਾਂ ਦਾ ਜਿਹੜਾ ਫੋਨ ਨੰਬਰ ਹੈ, ਉੱਥੇ ਫੋਨ ਨੰਬਰ ਦੇ ਕੇ ਆਪਣੀ ਸਾਰੀ ਡਿਟੇਲ ਆ ਜਿਹੜੀ ਉਹ ਕਿਸੇ ਵੀ ਮੁਹੱਲਾ ਕਲੀਨਿਕ 'ਤੇ ਉਹ ਦੇਖ ਸਕਦੇ ਆ ਤੇ ਉੱਥੋਂ ਵੀ ਉਹ ਦਵਾਈ ਲੈ ਸਕਦੇ ਆ। ਬਾਕੀ ਤੁਸੀਂ ਦੇਖਿਆ ਸਾਰਾ ਬਹੁਤ ਵਧੀਆ ਸਿਸਟਮ ਬਣਾਇਆ। 25 ਲੱਖ ਰੁਪਈਆ ਜਿਹੜਾ ਇੱਥੇ ਲੱਗਿਆ, 25 ਲੱਖ ਰੁਪਈਆ ਇੱਥੇ ਲੱਗਿਆ, ਤੇ ਉਹ ਇਹ ਹੈਗਾ ਕਿ ਇਹਨਾਂ ਲੋਕਾਂ ਦੇ ਸਾਥ ਕਰਕੇ ਹੈ ਜੀ।
Aam Aadmi party ਆਮ ਆਦਮੀ ਪਾਰਟੀ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਬਣਦੀਆਂ ਸਹੂਲਤਾਂ ਨੇ ਉਹ ਜਿਹੜੀਆਂ ਦਿੱਤੀਆਂ ਜਾਣਗੀਆਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣੇ ਸਹਿਣੇ ਦਾ ਸਟੇਡੀਅਮ ਆ ਉਹਦੇ ਲਈ ਵੀ ਜਿਹੜੀ ਇੱਕ ਬਹੁਤ ਵੱਡੀ ਗ੍ਰਾਂਟ ਆ ਜਿਹੜੀ ਪੰਜਾਬ ਸਰਕਾਰ ਵੱਲੋਂ ਅਸੀਂ ਸਹਿਣੇ ਦੇ ਵਿੱਚ ਲੈ ਕੇ ਆ ਰਹੇ, ਕਿਉਂਕਿ 12,000 ਤਾਂ ਵੋਟ ਆ ਇੱਥੇ ਤੇ ਘੱਟ ਤੋਂ ਘੱਟ 25,000 ਦੀ ਜਿਹੜੀ ਆਬਾਦੀ ਆ। ਤੇ ਜਿਹੜਾ ਸਾਡਾ ਨੌਜਵਾਨ ਆ ਜਿਹੜਾ ਖੇਡਾਂ ਤੋਂ ਜਿਹੜਾ ਪਾਸੇ ਰਹਿ ਗਿਆ, ਉਹਨੂੰ ਵੀ ਉਹਦੇ ਲਈ ਵੀ ਅਸੀਂ, ਕਿਉਂਕਿ ਸਹਿਣਾ ਵੱਡਾ ਪਿੰਡ ਆ ਸਾਡੇ ਹਲਕੇ ਦਾ, ਤਾਂ ਇਹ ਹੈਗਾ ਕਿ ਵੱਡੇ ਸਾਰੇ ਪਿੰਡਾਂ ਜਿਹੜੀਆਂ ਵੱਡੀਆਂ ਸਹੂਲਤਾਂ ਨੇ ਉਹ ਆਪਾਂ ਪਹਿਲ ਦੇ ਆਧਾਰ ਤੇ ਲੈ ਕੇ ਆਈਏ।
ਤੇ ਇੱਕ ਸਰ, ਜਿਵੇਂ ਇਸ ਦਾ ਅੱਜ ਉਦਘਾਟਨ ਹੋਣਾ ਸੀ ਤੇ ਵਿਰੋਧ ਪ੍ਰਦਰਸ਼ਨ ਵੀ ਚੱਲ ਰਿਹਾ, ਤੇ ਤੁਹਾਡੇ ਵੱਲੋਂ ਵੀ ਇੱਕ ਉੱਥੇ ਜਿਹੜੀ ਕਿ ਗੱਲ ਥੱਪੜ ਮਾਰਨ ਦੀ ਗੱਲ ਕਹੀ ਹੈ, ਉਹ ਕਿਸ ਸੰਦਰਭ ਕਹੀ ਹੈ, ਕੀ ਗੱਲ ਇਹਨਾਂ ਜੀ ਉਹ ਵੱਧ ਚੁੱਕੇ ਵਿਵਾਦ
ਨਹੀਂ ਦੇਖ, ਨਹੀਂ, ਇਹ ਤੁਸੀਂ ਮੇਰੀ ਗੱਲ ਦਿਖਾਓ ਵੀ ਥੱਪੜ ਮਾਰਨ ਵਾਲੀ ਕਿੱਥੇ ਗੱਲ ਕਹੀ ਆ, ਇਹ ਗੱਲਾਂ ਨਾ ਕਹੋ।
ਨਹੀਂ, ਉਹ ਵੀਡੀਓ ਕਲਿੱਪ ਦੇ ਵਿੱਚ ਜਿਹੜੀ ਹੋਈ ਹੈ ਜੀ ਵੀ ਤਾਂ ਉਹ
ਨਹੀਂ ਨਹੀਂ ਨਹੀਂ, ਥੱਪੜ ਮਾਰਨ ਵਾਲੀ ਤਾਂ ਦੇਖੋ ਗੱਲ ਨਹੀਂ ਹੋਈ, ਤੁਸੀਂ ਤੁਹਾਡੇ ਵੀ ਕੈਮਰੇ ਉੱਥੇ ਲੱਗੇ ਹੋਏ ਸੀ।
ਨਹੀਂ, ਉੱਥੇ ਵੀ ਤਾਂ ਉਹ ਆਖਰ ਇਹ ਤਕਰਾਰਬਾਜ਼ੀ ਇੰਨੀ ਕਿਉਂ ਵੱਧ ਗਈ ਜੀ ਉਹ?
ਨਹੀਂ ਨਹੀਂ, ਦੇਖੋ ਤਕਰਾਰਬਾਜ਼ੀ ਵੱਧ ਗਈ, ਪਰ ਉਹ ਵੀ ਝੂਠ ਬੋਲ ਰਿਹਾ ਸੀ ਕਿ ਮੈਂ ਕਦੋਂ ਕਹਿ ਕੇ ਗਿਆ ਵੀ 17 ਬਿਸਤਰਿਆਂ ਦੇ ਨੂੰ ਬਣਾਵਾਂਗੇ। ਚਲੋ ਰਿਕੁਆਇਰਮੈਂਟ ਆ ਤਾਂ ਬਣਾਵਾਂਗੇ ਵੀ, ਪਰ ਉਹ ਸਾਬਤ ਕਰੇ ਕਿ ਮੈਂ ਕਹਿ ਕੇ ਗਿਆ, ਉਹ ਝੂਠ ਬੋਲ ਰਿਹਾ ਸੀ।
ਬਣਾਵਾਂਗੇ।
ਤੇ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੂੰਗਾ ਕਿ ਮੈਂ ਥੱਪੜ ਮਾਰਨ ਵਾਲੀ ਕੋਈ ਗੱਲ ਨਹੀਂ ਕਹੀ, ਤੁਹਾਡੀਆਂ ਰਿਕਾਰਡਿੰਗਾਂ ਸੀ।
ਹੂੰ ਹੂੰ ਨਹੀਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਇਸ ਦਾ?
ਨਹੀਂ ਨਹੀਂ, ਉਹ ਗੱਲ ਕਰਾਂਗੇ, ਪਰ ਥੱਪੜ ਮਾਰਨ ਵਾਲੀ ਗੱਲ ਤੁਸੀਂ ਨਾ ਕਹੋ ਵੀ ਮੈਂ ਕਿਹਾ ਵੀ ਥੱਪੜ ਮਾਰੂਗਾ।
ਨਹੀਂ, ਉਹ ਵੀਡੀਓ ਕਲਿੱਪ ਦੇ ਵਿੱਚ ਵੀ ਆ ਰਿਹਾ ਵੀ ਤਾਂ ਮਾਰ ਮਾਰ ਥੱਪੜ ਤੁਹਾਨੂੰ ਅੰਦਰ ਵਿੱਚ ਸਿੱਟਿਆ ਹੁੰਦਾ ਥੱਪੜ ਮਾਰਾ।
ਨਹੀਂ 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 ਨਹੀਂ, ਉਹ ਇਹ ਕਿਹਾ ਮੈਂ ਉਹਨੂੰ, ਉਹ ਕਹਿੰਦਾ ਮੈਂ ਸਤਿਕਾਰ ਕਰਦਾ।
ਹਾਂਜੀ ਹਾਂਜੀ,
ਮੈਂ ਕਿਹਾ ਜੇ ਅਸੀਂ ਤੁਹਾਡਾ ਸਤਿਕਾਰ ਨਾ ਕਰਦੇ ਹੁੰਦੇ ਤੁਹਾਨੂੰ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੌਜੂਦਾ ਵਿਧਾਇਕ ਸਾਡੇ ਪਿੰਡ ਆਇਆ, ਸੋ ਜਿਹੜੀ ਮੇਰੀ ਸੋਚ ਆ ਉਹਨੂੰ ਲੋਕਾਂ ਨੇ ਚੁਣਿਆ, ਲੋਕਾਂ ਨੇ ਵੱਡਾ ਮਾਣ ਦਿੱਤਾ, ਵੱਡੇ ਮਾਰਜਨ ਨਾਲ ਜਿਤਾਇਆ। ਸੋ ਮੇਰਾ ਇੱਥੇ ਸਤਿਕਾਰ ਕਰਨਾ ਮੇਰਾ ਫਰਜ਼ ਬਣਦਾ ਸੀ। ਮੇਰੇ ਪਿੰਡ ਆਇਆ ਸੀ, ਮੈਂ ਕਿਹਾ MLA ਸਾਹਿਬ ਆਇਆ, ਜੀ ਆਇਆਂ ਨੂੰ, ਇਹਨਾਂ ਦੀ ਗੱਲ ਸੁਣੋ। ਅਸੀਂ ਆਪਦੀ ਗੱਲ ਰੱਖੀ ਵੀ ਮੁਹੱਲਾ ਕਲੀਨਿਕ ਤੁਸੀਂ ਹੋਰ ਆਲਟਰਨੇਟਿਵ ਜਗ੍ਹਾ ਲੈ ਲਓ। ਸੋ ਲੋਕਾਂ ਮੂਹਰੇ ਇਹ ਕਹਿ ਗਿਆ, ਜੇ ਤੇਰੇ ਥਪੇੜੇ ਮਾਰ ਕੇ ਤੈਨੂੰ ਅੰਦਰ ਸਿੱਟਿਆ ਹੁੰਦਾ ਤੈਨੂੰ ਤਾਂ ਪਤਾ ਲੱਗਦਾ। ਸੋ ਇਸ ਨਾਲ ਉਸ ਦੀ ਲਿਆਕਤ ਦਾ, ਉਸ ਦੀ ਅਕਲ ਦਾ ਤੇ ਲੋਕ ਰਾਜ ਚ ਕਿੰਨਾ ਕੁ ਉਹਦਾ ਸਨਮਾਨ ਆ। ਮੈਨੂੰ ਲੋਕ ਕੀ ਕਹਿੰਦੇ ਆ, ਸਰਪੰਚ ਆ ਤੁਹਾਡਾ? ਪਰ ਮੈਂ ਸੰਵਿਧਾਨਕ ਤੌਰ ਤੇ ਸਰਪੰਚ ਨਹੀਂ, ਮੇਰੀ ਮਾਤਾ ਸਰਪੰਚ ਹੈ। ਸੋ ਮੈਂ ਲੋਕਾਂ ਨਾਲ ਖੜਾ, ਲੋਕਾਂ ਦੇ ਇਕੱਠ 'ਚ ਇਹ ਗੱਲ ਕਹਿ ਕੇ ਗਿਆ। ਇਹ ਮੇਰੇ ਚਪੇੜੇ ਮਾਰਨ ਦੀ ਗੱਲ ਨਹੀਂ ਕਰਕੇ ਗਿਆ, ਮੇਰੇ ਪਿੰਡ ਦੇ ਚਪੇੜ ਮਾਰੀਆਂ ਨੇ। ਉਸ ਪਿੰਡ ਦੇ ਚਪੇੜੇ ਮਾਰਨ ਦੀ ਗੱਲ ਕਰਦਾ ਜਿਹਤੋਂ 4200 ਵੋਟ ਇਸ ਨੂੰ ਪਈ ਹੈ। ਕੀ ਗੱਲ ਬਾਈ ਜੀ, ਭਗਵੰਤ ਮਾਨ ਐਮਪੀ ਸੀਗਾ, ਸਟੇਜਾਂ ਤੇ ਜਾ ਕੇ ਆਹੀ ਸਰਪੰਚ ਦਾ ਸਨਮਾਨ ਕਰਦਾ ਸੀ ਤਾਂ ਸ਼ੱਕਰ ਵਰਗਾ ਲੱਗਦਾ ਸੀ। ਅੱਜ ਜਦੋਂ ਆਪ ਦੀ ਗੱਲ ਆਈ, ਅੱਜ ਜਦੋਂ ਮੈਂ ਵਿਰੋਧ 'ਚ ਖੜ ਗਿਆ ਆਪਦੇ ਪਿੰਡਾਂ ਦੇ ਹੱਕਾਂ ਵਾਸਤੇ, ਤਾਂ ਅੱਜ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾਂਦੀ ਆ ਵੀ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸਰਪੰਚ। ਕਰੂਗਾ ਲੋਕਾਂ ਨੂੰ ਗੁੰਮਰਾਹ? ਇਹ ਸਰਪੰਚ ਬਲੈਕੀ ਆ, ਸਰਪੰਚ ਨਸ਼ੇ ਦਾ ਸੌਦਾਗਰ ਹੈ। ਸਰਪੰਚ ਨੇ ਅੱਜ ਤੱਕ ਕੋਈ ਮਾੜਾ ਪਿੰਡ ਕੰਮ ਕੀਤਾ ਪਿੰਡ 'ਚ? ਸਰਪੰਚ ਨੇ ਤੁਹਾਡੇ ਕਿਸੇ ਮੁਲਾਜ਼ਮ ਦੇ ਖਿਲਾਫ ਕੋਈ ਗੱਲ ਕੀਤੀ ਹੋਵੇ, ਕਿਸੇ ਦੇ ਖਿਲਾਫ ਸ਼ਿਕਾਇਤ ਕੀਤੀ ਹੋਵੇ? ਸੋ ਇਹ ਲਿਆਕਤ ਦਾ ਪਤਾ ਲੱਗਦਾ ਜੇ ਇਹ ਆਪਣੇ ਦਫ਼ਤਰਾਂ 'ਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਫੋਟੋ ਲਾਉਂਦੇ ਆ, ਉਸ ਦੇ ਮੰਨੇ ਸੰਵਿਧਾਨ ਨੂੰ ਸਵੀਕਾਰ ਕਰਦੇ ਆ, ਤਾਂ ਪੰਚਾਇਤ ਨੇ ਮਤਾ ਪਾਇਆ। ਲੋਕ ਰਾਜ ਦੀ ਜਿਹੜੀ ਮੁੱਢਲੀ ਪ੍ਰਣਾਲੀ ਆ ਪੰਚਾਇਤ, ਕਹਿੰਦੇ ਆ ਸੰਵਿਧਾਨਕ ਅਨੁਸਾਰ। ਪਰ ਮੈਂ ਕਹਿਣਾ ਵੀ ਸਾਡਾ ਗਲ ਨਾ ਘੁੱਟੋ।
ਅਸੀਂ ਸਿਰਫ ਬੋਲ ਸਕਦੇ ਹਾਂ, ਸਾਡੀ ਆਵਾਜ਼ ਨਾ ਬੰਦ ਕਰੋ।
ਇਸ ਨੂੰ ਰਾਜਨੀਤਿਕ ਮੁੱਦਾ ਕਰਾਰ ਦਿੱਤਾ ਜਾ ਰਿਹਾ ਹੈ ਜਿਹੜਾ ਇਹ ਤੁਸੀਂ ਕਹਿ ਰਹੇ ਹੋ ਗੁੰਮਰਾਹ ਕਰਕੇ ਇਹਨਾਂ ਨੂੰ ਪ੍ਰਦਰਸ਼ਨ ਜਿਹੜਾ ਕਰਵਾਇਆ ਜਾ ਰਿਹਾ।
ਇਹ ਤਾਂ ਲੋਕ ਜਾਣਨ ਭਾਈ ਗੁੰਮਰਾਹ, ਇੰਨੇ ਤਾਂ ਅੱਜ ਕੱਲ ਬੇਵਕੂਫ ਕੋਈ ਹੈ ਨਹੀਂ ਵੀ ਕਿਸੇ ਦੇ ਕਹੇ ਗੁੰਮਰਾਹ ਹੋ ਜੂ। ਇੱਥੇ ਪਹਿਲਾਂ ਜਿਹੜੀਆਂ ਆਈਆਂ ਸੀ ਕਿਸਾਨ ਜਥੇਬੰਦੀਆਂ ਆਈਆਂ ਸੀ ਇਸ ਮੁਹੱਲਾ ਕਲੀਨਿਕ ਦੇ ਵਿਰੋਧ 'ਚ। ਸੋ ਅੱਜ ਜੇ ਸਰਪੰਚ ਆ ਕੇ ਇਹਨਾਂ ਨੂੰ ਸਹੀ ਗੱਲ ਨਹੀਂ ਦੱਸਦਾ ਵੀ ਕੱਲ ਨੂੰ ਇਹਦੇ ਆਹ ਸਿੱਟੇ ਨਿਕਲਣੇ ਆ। ਤੁਸੀਂ ਦੱਸੋ ਬਾਈ ਜੀ, ਰੂੜੇਕੇ ਵਾਲਿਆਂ ਨੇ ਕਿਉਂ ਵਿਰੋਧ ਕਰਤਾ? ਟੱਲੇਵਾਲ ਕਿਉਂ ਮੁਹੱਲਾ ਕਲੀਨਿਕ ਚੱਕ ਲਿਆ ਇਹਨਾਂ ਨੇ? ਬੈਕ ਫੁੱਟ ਤੇ ਚਲੇ ਗਏ। ਟੱਲੇਵਾਲ ਦੀ ਤਾਂ 4000 ਵੋਟ ਆ, ਮੇਰੇ ਪਿੰਡ ਦੀ ਤਾਂ 11,000 ਵੋਟ ਆ। ਸੋ ਇੱਥੇ ਵੱਡੇ ਸਿਹਤ ਸਹੂਲਤਾਂ ਦਿਓ। ਇਹ ਤਾਂ ਮੇਰੇ ਥੱਪੜ ਮਾਰਨ ਦੀ ਗੱਲ।